ਇੱਥੇ ਪਹੁੰਚੇ ਹਾਂ ਅਜਨੌਦ ਪਿੰਡ ਰਿੱਕੀ ਬਾਈ ਇੱਥੇ ਸਮੂਹਿਕ ਲੋੜਵੰਦ ਕੁੜੀਆਂ ਦੇ ਵਿਆਹ ਕਰਵਾ ਰਿਹਾ ਕਿਸ ਤਰੀਕੇ ਦਾ ਲੱਗਦਾ ਕਿਉਂਕਿ ਰਿੱਕੀ ਦਾਦਾ ਕਹਿੰਦਾ ਵੀ ਜਦੋਂ ਮੈਂ ਜੇਲ੍ਹ 'ਚ ਸੀ ਮੇਰੀਆਂ ਦੋਨੇ ਭੈਣਾਂ ਦਾ ਵਿਆਹ ਹੋ ਗਿਆ ਮੈਂ ਆਪਣੀਆਂ ਭੈਣਾਂ ਦੇ ਵਿਆਹ 'ਚ ਵੀ ਸ਼ਾਮਲ ਨਹੀਂ ਹੋ ਸਕਿਆ ਤੇ ਰਿੱਕੀ ਵੀਰ ਨੇ ਇੱਕ ਇਹ ਮਿਸਾਲ ਪੈਦਾ ਕੀਤੀ ਹੈ ਜ਼ਿੰਦਗੀ ਦੇ ਵਿੱਚ ਜੇਲਾਂ ਵੀ ਕੱਟੀਆਂ ਲੜਾਈਆਂ ਝਗੜਿਆਂ 'ਚ ਵੀ ਇਨਵੋਲਵ ਹੋ ਜਾ ਗੈਂਗਸਟਰ ਵਰਗਾ ਇੱਕ ਦਰਜਾ ਵੀ ਦਿੱਤਾ ਲੋਕਾਂ ਨੇ ਇਹਨੂੰ ਪਰ ਇਸ ਵੀਰ ਨੇ ਅੱਜ 28 ਧੀਆਂ ਦੇ ਵਿਆਹ ਕੀਤੇ ਆ ਹੁਣ ਵੱਡੀ ਗੱਲ ਹੈ ਇੱਕ 28 ਧੀਆਂ ਨੂੰ ਭੈਣਾਂ ਤੇ ਮੈਂ ਵਧਾਈ ਵੀ ਦਿਨਾਰੇ ਕੀ ਵੀ ਉਹਨਾਂ ਦੀ ਪੂਰੀ ਟੀਮ ਨੂੰ ਇਹਦੀ ਕੀ ਉਹਨਾਂ ਦੀ ਨੂੰ ਤੇ ਨਾਲ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ ਮੈਂ ਭਾਈ ਆਪਾਂ ਜਦੋਂ ਜਾਗੋ ਉਦੋਂ ਹੀ ਸਵੇਰਾ ਆਪਾਂ ਚੰਗੇ ਰਸਤੇ ਚੱਲੀਏ ਚੰਗੇ ਇਨਸਾਨ ਬਣੀਏ ਪਹਿਲਾਂ ਤਾਂ ਇੱਥੇ ਆ ਕੇ ਬੜੀ ਖੁਸ਼ੀ ਹੋਈ ਸਾਰੇ ਯੰਗ ਜਨਰੇਸ਼ਨ ਆ ਸਾਡੇ ਸਾਰੇ ਨੌਜਵਾਨ ਮੁੰਡੇ ਆ ਜਿਹੜੇ ਜਿਨ੍ਹਾਂ ਨੇ ਇੱਕ ਬੜਾ ਵੱਡਾ ਪ੍ਰਾਲਾ ਕੀਤਾ ਤਾਂ ਮਨੁੱਖਤਾ ਦੀ ਸੇਵਾ ਵਾਲੇ ਮੈਂਟੋ ਵੀਰ ਸਾਡੇ ਨਾਲ ਜਿਹੜਾ ਨੇ ਗੱਲਬਾਤ ਕਰਦੇ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਵੀਰ ਜੀ ਬਾਈ ਗੀ ਇੱਥੇ ਪਹੁੰਚੇ ਆਂ ਅਜਨੌਦ ਪਿੰਡ ਰਿੱਕੀ ਬਾਈ ਇੱਥੇ ਸਮੂਹਿਕ ਲੋੜਵੰਦ ਕੁੜੀਆਂ ਦੇ ਵਿਆਹ ਕਰਵਾ ਰਿਹਾ ਕਿਸ ਤਰੀਕੇ ਦਾ ਲੱਗਿਆ ਇੱਥੇ ਪਹਿਲਾਂ ਤਾਂ ਇੱਥੇ ਆ ਕੇ ਬੜੀ ਖੁਸ਼ੀ ਹੋਈ ਸਾਰੇ ਯੰਗ ਜਨਰੇਸ਼ਨ ਆ ਸਾਡੇ ਸਾਰੇ ਨੌਜਵਾਨ ਮੁੰਡੇ ਆ ਜਿਹੜੇ ਜਿਨ੍ਹਾਂ ਨੇ ਇੱਕ ਬੜਾ ਵੱਡਾ ਪ੍ਰਾਲਾ ਕੀਤਾ ਠੀਕਾ ਜ਼ਿੰਦਗੀ ਦੇ ਵਿੱਚ ਬੰਦਾ ਕਦੇ ਵੀ ਖਰਾਹੇ ਪੈ ਜਾਂਦਾ ਰਸਤੇ ਤੋਂ ਭਟਕ ਜਾਂਦਾ ਪਰ ਉਹ ਵੱਡੀ ਗੱਲ ਆ ਜਿਹੜਾ ਵਾਪਸ ਹੈ ਨਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜਵੇ ਤੇ ਰਿੱਕੀ ਵੀਰ ਨੇ ਇੱਕ ਇਹ ਮਿਸਾਲ ਪੈਦਾ ਕੀਤੀ ਹੈ ਜਿੰਦਗੀ ਦੇ ਵਿੱਚ ਜੇਲਾਂ ਵੀ ਕੱਟੀਆਂ ਲੜਾਈਆਂ ਚ ਗੈਂਡਾਂ ਚ ਵੀ ਇਨਵੋਲ ਵਜਾ ਗੈਂਗਸਟਰ ਵਰਗਾ ਇੱਕ ਦਰਜਾ ਵੀ ਦਿੱਤਾ ਲੋਕਾਂ ਨੇ ਇਹਨੂੰ ਪਰ ਇਸ ਵੀਰ ਨੇ ਅੱਜ 28 ਧੀਆਂ ਦੇ ਵਿਆਹ ਕੀਤੇ ਆ ਹੁਣ ਵੱਡੀ ਗੱਲ ਹੈ ਇੱਕ 28 ਧੀਆਂ ਨੂੰ ਵਿਆਹਣਾ ਤੇ ਉਹਨਾਂ ਨੂੰ ਵਿਆਹ ਦੇ ਨਾਲ-ਨਾਲ ਇੱਕ ਜਿਹੜਾ ਪਿਆਰ ਆ ਭਰਾ ਦੇ ਥਾਂ ਤੇ ਕਿਉਂਕਿ ਰਿੱਕੀ ਦਾਸ ਦਾ ਕਹਿੰਦਾ ਵੀ ਜਦੋਂ ਮੈਂ ਦੇਲਤੀ ਮੇਰੀਆਂ ਦੋਨੇ ਭੈਣਾਂ ਦਾ ਵਿਆਹ ਹੋ ਗਿਆ ਮੈਂ ਆਪਣੀਆਂ ਭੈਣਾਂ ਦੇ ਵਿਆਹ ਚ ਵੀ ਸ਼ਾਮਲ ਨਹੀਂ ਹੋ ਸਕਿਆ ਅੱਜ ਮੈਂ ਇਹਨਾਂ ਭੈਣਾਂ ਨੂੰ ਵਿਆਹ ਕੇ ਆਪਣੇ ਮਨ ਦੀ ਉਹ ਖੁਸ਼ੀ ਨੂੰ ਪੂਰਾ ਕੀਤਾ ਤੇ ਮੈਂ ਵਧਾਈ ਵੀ ਦਿੱਨਾਂ ਰਿਖੀ ਵੀ ਉਹਨਾਂ ਦੀ ਪੂਰੀ ਟੀਮ ਨੂੰ ਵੀ ਦਿੱਕੀ ਉਹਨਾਂ ਦੀ ਨੂੰ ਤੇ ਨਾਲ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ ਭਾਈ ਆਪਾਂ ਜਦੋਂ ਜਾਗੋ ਉਦੋਂ ਹੀ ਸਵੇਰਾ ਆਪਾਂ ਚੰਗੇ ਰਸਤੇ ਚੱਲੀਏ ਚੰਗੇ ਇਨਸਾਨ ਬਣੀਏ ਅਸੀਂ ਤਾਂ ਆਪ ਕਰ ਜੁਗੀ ਪਾਪੀ ਚੋਰ ਚੱਕੇ ਸੀ ਪਰਮਾਤਮਾ ਨੇ ਸਾਨੂੰ ਸੇਵਾਦਾਰ ਬਣਾਇਆ ਇਹ ਵਾਹਿਗੁਰੂ ਮੇਰੇ ਕੰਸਾ ਮਿੰਦਰ ਜਿੱਦ ਤਰੀਕੇ ਨਾਲ ਤੁਸੀਂ ਮਨੁੱਖਤਾ ਦੀ ਸੇਵਾ ਕਰਦੇ ਹੋ ਹੁਣ ਦੇਖ ਰਹੇ ਆਂ ਵੀ ਯੂਥ ਜਿਹੜਾ ਉਹ ਵੀ ਓਬਵੀਅਸ ਚੀਜ਼ ਨਾਲ ਜੁੜ ਰਿਹਾ ਆ ਜਿਹੜਾ ਜਿਹਨੂੰ ਜਦੋਂ ਅਸੀਂ ਗੱਲ ਕੀਤੀ ਵੀ ਜੇ ਭੁੱਲਿਆ ਹੈਨਾ ਵਾਪਸੀ ਆ ਜਾਏ ਸ਼ਾਮ ਨੂੰ ਤਾਂ ਉਹ ਭੁੱਲਿਆ ਨਹੀਂ ਜਾਂਦੇ ਆ ਭਟਕਿਆ ਨਹੀਂ ਕਹਿੰਦੇ ਤਾਂ ਕਿਵੇਂ ਵੇਖਦੇ ਹੋਂ ਵੀ ਟਰੈਕ ਤੇ ਵਾਪਸ ਆ ਰਿਹਾ ਜਿੱਥੇ ਯੂਥ ਨੂੰ ਕਹਿੰਦੇ ਸੀ ਨਸ਼ਿਆਂ ਚ ਜਾਂ ਗੈਂਗਸਟਰ ਕਿਰਚਾ ਤਾਂ ਉਹ ਵਾਪਸ ਸੇਵਾ ਵਾਲੇ ਪਾਸੇ ਆ ਬਿਲਕੁਲ ਜੀ ਬਹੁਤ ਚੰਗੀ ਸ਼ੁਰੂਆਤ ਹੈ ਬਹੁਤ ਵਧੀਆ ਇਹ ਕੀ ਵੀ ਆ ਹੋਰ ਵੀ ਪੰਜਾਬ ਦੇ ਵਿੱਚ ਕਈ ਨੌਜਵਾਨਾਂ ਦੀ ਆਪਾਂ ਖਬਰਾਂ ਸੁਣਦੇ ਆਂ ਜਿਹੜੇ ਸਮਾ ਅੱਜ ਅੱਜ ਸਾਡੇ ਸਮਾਜ ਨੂੰ ਸੱਚੀ ਉਹ ਇੰਨਾ ਚੀਜ਼ਾਂ ਦੀ ਲੋੜ ਆ ਜਿਹੜੇ ਇਹ ਕਾਰਜ ਕਰ ਰਹੇ ਨੇ ਨੌਜਵਾਨ ਤੇ ਮੈਂ ਦੋਹਾਂ ਨੂੰ ਵੀ ਬੇਨਤੀ ਕਰਾਂਗਾ ਵੀ ਭਰਾਵੋ ਜੇ ਤੁਹਾਨੂੰ ਪਰਮਾਤਮਾ ਨੇ ਹਿੰਮਤ ਬਖਸ਼ੀ ਹੈ ਤੁਹਾਨੂੰ ਤੁਹਾਡਾ ਨਾਮ ਬਣਾਇਆ ਚਾਹੇ ਉਹ ਕਿਸੇ ਵੀ ਫੀਲਡ 'ਚ ਆ ਪਰ ਹੁਣ ਉਹਨੂੰ ਚੰਗੇ ਲੇਖੇ ਲਾ ਲਓ ਜਿਵੇਂ ਹੁਣ ਪੰਜਾਬ ਨੂੰ ਲੋੜ ਪਈ ਸੀ ਹੜ੍ਹਾਂ ਨਾਲ ਮੈਂ ਤਾਂ ਸਾਰੀ ਨੌਜਵਾਨ ਪੀੜ੍ਹੀ ਉੱਥੇ ਪਹੁੰਚੀ ਸੀ ਬਿਲਕੁਲ ਵੀਰੇ ਨੌਜਵਾਨ ਤਾਂ ਨੌਜਵਾਨ ਬਜ਼ੁਰਗ ਬੁੱਢੇ ਭੈਣਾਂ ਨੇ ਸਾਡੀਆਂ ਨੇ ਮਤਲਬ ਇਹ ਇਤਿਹਾਸ ਦੇ ਵਿੱਚ ਲਿਖੀ ਗਈ ਗੱਲ ਵੀ ਜਿਹੜੇ ਲੋਕਾਂ ਨੂੰ ਜ਼ਰੂਰਤ ਸੀ ਉਹਨਾਂ ਦੀ ਜ਼ਰੂਰਤ ਤਾਂ ਪੂਰੀ ਕੀਤੀ ਕੀਤੀ ਪੂਰੇ ਇਲਾਕੇ ਦੇ ਵਿੱਚ ਆਲੇ-ਦਾਲੇ 50 500 100 ਕਿਲੋਮੀਟਰ ਤੱਕ ਲੋਕਾਂ ਦੇ ਘਰ-ਘਰ ਤੇ ਤੇ ਸਾਲ-ਸਾਲ ਦੇ ਰਾਸ਼ਨ ਹੋਰ ਢੀਡੇ ਕੱਪੜੇ ਸਭ ਲੋਕਾਂ ਨੇ ਮਤਲਬ ਸੇਵਾ ਕਰ ਕਰਕੇ ਹੱਥ ਜੜਾ ਤੇ ਵੀ ਬਸ ਬਹੁਤ ਐ ਇਹ ਪੰਜਾਬ ਆ ਜੀ ਪੰਜਾਬ ਇਸੇ ਤਰ੍ਹਾਂ ਹੀ ਆ ਵਾਇਗਰੂ ਮੇਰ ਕਰੇ ਸੱਚੇ ਪਾਤਸ਼ਾ ਅਸੀਂ ਬਹੁਤ ਭਾਗਾਂ ਵਾਲੇ ਆ ਵੀ ਅਸੀਂ ਪੰਜਾਬ ਦੇ ਜੰਮੇ ਆ ਵੀਰੇ ਤੁਹਾਡੇ ਵੱਲੋਂ ਕੋਈ ਮੈਸੇਜ ਯੂਥ ਨੂੰ ਅੱਜ ਬਸ ਯੂਥ ਨੂੰ ਇਹੀ ਮੈਸੇਜ ਆ ਵੀਰੇ ਵੀ ਆਪਾਂ ਚੰਗੇ ਰਾਹ ਤੁਰੀਏ ਲੋੜਵੰਦਾਂ ਦੀ ਸਹਾਇਤਾ ਕਰੀਏ ਜਿੱਥੇ ਵੀ ਜਿੰਮੇ ਵੀ ਕਿਤੇ ਆਪਾਂ ਕਰ ਸਕਦੇ ਜਿੰਨੇ ਕੁ ਵੀ ਰੂਪ ਚ ਜ਼ਰੂਰੀ ਨਹੀਂ ਹਰ ਚੀਜ਼ ਪੈਸੇ ਨਾਲ ਹੀ ਹੁੰਦੀ ਆ ਆਪਾਂ ਸਮਾਂ ਦੇ ਕੇ ਵੀ ਕਿਸੇ ਦੀ ਮਦਦ ਕਰ ਸਕਦੇ ਆ ਜਿੰਨੇ ਕੁ ਜੋਗ ਹੈਗੇ ਜਰੂਰ ਸੇਵਾ ਕਰੀਏ ਵਾਹਿ ਖਾਲਸਾ